ਜਿਨ੍ਹਾਂ ਲੜਕੀਆਂ ਨੂੰ ਅੱਠ, ਦਸ, ਬਾਰਾਂ, ਚੌਦਾਂ ਸਾਲ ਦੀ ਉਮਰ ਦੇ ਵਿੱਚ ਇਹ ਸੁਨੇਹਾ ਮਿਲ ਜਾਂਦਾ ਆ ਵੀ ਮੇਰਾ ਬਾਪ ਜਿਹੜਾ ਬੰਦਾ ਆ ਸਾਡੇ ਘਰ ਦੇ ਵਿੱਚ, ਉਹਦਾ ਭਰਾ ਹੋਵੇ, ਉਹਦਾ ਚਾਚਾ ਹੋਵੇ, ਉਹਦਾ ਦਾਦਾ ਹੋਵੇ, ਉਹਦਾ ਬਾਪ ਹੋਵੇ, ਵੀ ਜਿਹੜਾ ਬੰਦਾ ਆ ਉਹ ਔਰਤ ਦੀ ਅਗਵਾਈ ਕਰਨ ਦੇ ਯੋਗ ਨਹੀਂ ਹੈਗਾ, ਚਾਹੇ ਉਹ ਗੈਰ ਜ਼ਿੰਮੇਵਾਰ ਹੋਵੇ, ਚਾਹੇ ਉਹ ਡਰਪੋਕ ਹੋਵੇ, ਚਾਹੇ ਉਹ ਧੱਕਾ ਕਰਦਾ ਹੋਵੇ, ਮਰਜ਼ੀ ਦੇ ਫੈਸਲੇ ਲੈਂਦਾ ਹੋਵੇ, ਚਾਹੇ ਡਰਦਾ ਹੋਵੇ, ਕੋਈ ਡਿਸੀਜਨ ਹੀ ਨਾ ਲੈ ਸਕਦਾ ਹੋਵੇ। ਦੋਹਾਂ ਹਾਲਤਾਂ ਵਿੱਚ ਕੁੜੀ ਦਾ ਬੰਦੇ ਤੋਂ ਭਰੋਸਾ ਉੱਠ ਜਾਣਾ। ਜਦੋਂ ਉਹਦੀ ਆਪਣੀ ਜ਼ਿੰਦਗੀ 'ਚ ਕੋਈ ਬੰਦਾ ਆਉਣਾ ਆ, ਉਹਨੂੰ ਉਸੇ ਕਸਵੱਟੀ ਤੇ ਲਾ ਲਾ ਕੇ ਦੇਖਣਾ। ਪਹਿਲੀ ਗੱਲ ਤਾਂ ਉਹਦੇ ਮਨ 'ਚੋਂ ਚਾਏ ਲਹਿ ਜਾਣਾ ਵੀ ਬੰਦੇ ਚੰਗੇ ਹੁੰਦੇ ਆ। ਫਿਰ ਜੇ ਕਿਤੇ ਉਸ ਕਸਵੱਟੀ ਤੇ ਲਾ ਕੇ ਬੰਦੇ ਨੂੰ ਪਰਖ ਲਿਆ ਵੀ ਨਹੀਂ, ਇਹ ਡਰਨੇ ਵਾਲਾ ਨਹੀਂ ਹੈਗਾ, ਇਹ ਹੌਸਲੇ ਵਾਲਾ, ਇਹ ਤਾਂ ਫੈਸਲੇ ਲੈਂਦਾ ਠੋਕ ਠੋਕ ਕੇ, ਨਹੀਂ ਇਹ ਅਗਵਾਈ ਕਰਨੇ ਵਾਲਾ ਆ, ਉੱਥੇ ਉਹਨੂੰ ਬਾਕੀ ਉਹਦੀਆਂ ਸਾਰੀਆਂ ਕਮਜ਼ੋਰੀਆਂ ਭੁੱਲ ਜਾਣੀਆਂ। ਇੰਨੀ ਕੁ ਉਲਾਰੂ ਹੋ ਜਾਣਾ ਉਹਨੇ, ਉਹਨੂੰ ਇਹ ਲੱਗਣਾ ਵੀ ਮੇਰੀ ਤਾਂ ਲੋਟੋ ਲੱਗ ਗਈ। ਫਿਰ ਬਸ ਉਹ ਜਿਹੜਾ ਸਟਾਕਹੋਮ ਸਿੰਡਰਮ ਆ ਨਾ, ਉਹ ਤੋਂ ਬਾਅਦ ਹੋ ਸਕਦਾ ਅਗਲਾ ਅੱਤਿਆਚਾਰ ਵੀ ਕਰੇ, ਉਹਨੂੰ ਸਾਰਾ ਕੁਝ ਸਹੀ ਜਾਣਾ, ਕਿਉਂਕਿ ਉਹਨੂੰ ਲੱਗਣਾ ਵੀ ਬੰਦਾ ਤਾਂ ਇੰਨੇ ਜੋਗਾ ਹੁੰਦਾ ਨਹੀਂ, ਪਰ ਇਹ ਦੇਖੋ ਵੀ ਇਹ ਇਹ ਇਹਦੇ ਵਿੱਚ ਇਹ ਗੁਣ ਹੈਗੇ ਆ। ਇਸ ਕਰਕੇ ਜੇ ਬੱਚਿਆਂ ਦੇ ਅੰਦਰ ਇਹ ਜ਼ਹਿਰ, ਹੁਣ ਤੁਸੀਂ ਸੋਚੋ ਤੁਸੀਂ ਬੱਚਾ ਵਿਆਹੁੰਦੇ ਆ, ਨੂੰਹ ਆਈ ਤੁਹਾਡੇ ਘਰੇ, ਉਹ ਇਸ ਸੁਭਾਅ ਦੀ ਆ, ਹਰ ਵੇਲੇ ਤਣੀ ਰਹਿੰਦੀ ਆ। ਜਿਹੜੇ ਇਹੋ ਜਿਹੇ ਲੋਕ ਆ ਉਹਨਾਂ ਨੂੰ ਕਿਤੇ ਕੈਰੋਪ੍ਰੈਕਟਰ ਦੇ ਲੈ ਕੇ ਜਾਇਓ। ਜਦੋਂ ਉਹਦੇ ਮੋਢਿਆਂ ਤੋਂ ਲੈ ਕੇ ਉਹਦੀ ਸਪਾਈਨ ਨੂੰ ਚੈੱਕ ਕਰਨਗੇ ਨਾ, ਉਹ ਇੱਦਾਂ ਇਕੱਲੇ ਇਕੱਲੇ ਮਣਕੇ ਨੂੰ ਦੇਖਦੇ ਜਾਣਗੇ, ਫਿਰ ਉਹ ਦੱਸਣਗੇ ਤੁਹਾਨੂੰ ਕਿ ਕਿੰਨੀ ਟੈਨਸ਼ਨ ਦੇ ਵਿੱਚ ਆ, ਕਿੱਥੇ ਕਿੱਥੇ ਪ੍ਰੋਬਲਮ ਬਣੀ ਹੋਆ। ਹੋ ਸਕਦਾ ਵੀਹ, ਬਾਈ, ਚੌਵੀ, ਤੀਹ ਸਾਲ ਦੀ ਉਮਰ 'ਚ ਸਾਨੂੰ ਅਹਿਸਾਸ ਨਾ ਹੋਵੇ। ਹੁਣ ਇਹੋ ਜਿਹੇ ਟੈਨਸ਼ਨ 'ਚ ਜੇ ਕਿਤੇ ਬੱਚੇ ਜੰਮ ਲੈਣ, ਉਹ ਜਿਹੜੇ ਆਪ ਹਰ ਵੇਲੇ ਫੋੜੇ ਵਾਂਗ ਫਿਸਣੇ ਨੂੰ ਤਿਆਰ ਆ, ਉਹਨਾਂ ਦੇ ਅੰਦਰ ਬੱਚੇ ਨੂੰ ਸਾਂਭਣ ਦੀ ਸਹਿਣਸ਼ੀਲਤਾ ਕਿੱਥੇ ਹੋਣੀ ਹੈ? ਜਿਸ ਕਰਕੇ ਜ਼ਰੂਰੀ ਆ ਬੱਚਿਆਂ ਦੇ ਅੰਦਰ, ਖਾਸ ਕਰਕੇ ਕੁੜੀਆਂ ਦੇ ਅੰਦਰ ਇਹ ਜ਼ਹਿਰ ਭਰਨੀ ਬੰਦ ਕਰੋ ਵੀ ਬੰਦਾ ਧੱਕਾ ਕਰਦਾ ਆ, ਬੰਦੇ ਇੱਦਾਂ ਨਹੀਂ ਹੁੰਦੇ, ਔਰਤ ਨੂੰ ਬਰਾਬਰੀ ਚਾਹੀਦੀ ਆ, ਔਰਤ ਨਾਲ ਆਹ ਹੁੰਦਾ ਆ, ਆਹ ਹੁੰਦਾ। ਸਾਨੂੰ ਪਤਾ ਨਹੀਂ ਲੱਗ ਰਿਹਾ ਅਸੀਂ ਅੱਗੇ ਚੱਲ ਕੇ ਉਹਦੀ ਜ਼ਿੰਦਗੀ ਦੇ ਵਿੱਚ ਕਿੱਦਾਂ ਦਾ ਜ਼ਹਿਰ ਘੋਲ ਰਹੇ ਹਾਂ। ਉਹਨੇ ਵਿਆਹ ਕਰਾਉਣਾ ਨਹੀਂ ਕਰਾਉਣਾ ਉਹਦੀ ਮਰਜ਼ੀ, ਉਹ ਇੱਕ ਬੈਲੈਂਸ ਪਰਸਨੈਲਿਟੀ ਉੱਭਰਨ ਦਿਓ।
ਜੇ ਕਰ ਸਕਦੇ ਹਾਂ ਤਾਂ ਜਿਹੜੀਆਂ ਗਲਤੀਆਂ ਅਸੀਂ ਹਸਬੈਂਡ ਵਾਈਫ ਦੇ ਤੌਰ ਤੇ ਆਪਣੀ ਜ਼ਿੰਦਗੀ 'ਚ ਕਰ ਰਹੇ ਹਾਂ, ਉਹ ਕਰਨੀਆਂ ਬੰਦ ਕਰੀਏ। ਆਪਣੀ ਸਹਿਣਸ਼ੀਲਤਾ ਵਧਾਈਏ, ਇੱਕ ਦੂਜੇ ਨੂੰ ਬਰਦਾਸ਼ਤ ਕਰਨਾ ਸ਼ੁਰੂ ਕਰੀਏ, ਹੌਸਲਾ ਰੱਖੀਏ, ਥੋੜ੍ਹਾ ਜਿਹਾ ਧੀਰਜ ਰੱਖੀਏ, ਠਰਮੇ ਨਾਲ ਚੱਲੀਏ। ਸਾਰਾ ਕੁਛ ਰਾਤੋਂ ਰਾਤ ਨਹੀਂ ਹੋ ਜਾਣਾ। ਜਿੱਥੇ ਧਰਤੀ ਤੇ ਆ ਕੇ ਅਮੀਰ ਹੋਣਾ ਸਾਡੀ ਜ਼ਿੰਮੇਵਾਰੀ ਆ, ਸਾਡਾ ਫਰਜ਼ ਬਣਦਾ ਬੱਚਿਆਂ ਨੂੰ ਪੈਸੇ ਦੇ ਪੱਖੋਂ ਵਧੀਆ ਘਰ ਦਈਏ, ਚੰਗੇ ਕੱਪੜੇ ਦਈਏ, ਸੋਹਣੀਆਂ ਕਾਰਾਂ ਦਈਏ, ਚੰਗੇ ਸਕੂਲਾਂ 'ਚ ਪੜ੍ਹਾਈਏ, ਉੱਥੇ ਉਹਨਾਂ ਦੀ ਮੈਂਟਲ ਹੈਲਥ ਦਾ ਖਿਆਲ ਰੱਖੀਏ। ਇਸੇ ਕਰਕੇ ਪੁਜਾਰੀ ਕਈ ਵਾਰ ਕਈ ਵਾਰ ਲੱਗਦਾ ਵੀ ਬਾਹਮਣ ਇਸ ਗੱਲੋਂ ਬੜਾ ਸਿਆਣਾ ਸੀ, ਜਿਹੜੀ ਮਨੂ ਸਮ੍ਰਿਤੀ ਦੀ ਗੱਲ ਕਰਦੇ ਹਾਂ ਅਸੀਂ। ਉਹਨ ਹਰੇਕ ਨੂੰ ਉਹਦੀ ਔਕਾਤ ਦੇ ਹਿਸਾਬ ਨਾਲ, ਉਹਦੀ ਹੈਸੀਅਤ ਦੇ ਹਿਸਾਬ ਨਾਲ ਥਾਂ ਤੇ ਰੱਖਿਆ ਹੋਇਆ ਸੀ। ਸ਼ਾਇਦ ਉਹਦਾ ਬੜੇ ਲੰਬੇ ਟਾਈਮ ਦਾ ਤਜਰਬਾ ਸੀ। ਤੁਸੀਂ ਉਹਨਾਂ ਦੇ ਗ੍ਰੰਥਾਂ ਨੂੰ ਪੜ੍ਹ ਕੇ ਦੇਖੋ, ਤੁਹਾਨੂੰ ਹਜ਼ਾਰਾਂ ਸਾਲ ਪਹਿਲਾਂ ਦੀਆਂ ਲਿਖੀਆਂ ਹੋਈਆਂ ਉਹ ਯੋਗਾ ਯੋਗਾ ਸਾਡੇ ਸਾਹਮਣੇ ਇੱਕ ਐਗਜ਼ਾਮਪਲ ਆ। ਹਜ਼ਾਰਾਂ ਸਾਲ ਪਹਿਲਾਂ ਦਾ ਤਜਰਬਾ ਉਹਨਾਂ ਦਾ, ਸਰੀਰ ਦੀ ਕੱਲੀ ਕੱਲੀ ਬਿਮਾਰੀ ਲਈ, ਕੁਛ ਵੀ ਤੁਹਾਡਾ ਦੁਖਦਾ ਆ, ਹਰ ਚੀਜ਼ ਲਈ ਐਕਸਰਸਾਈਜ਼ ਆ। ਈਵਨ ਸਾਡੀਆਂ ਇੰਟਰਨਲ ਬੋਡੀ ਆ ਜਿਹੜੀ, ਸਾਡਾ ਲਿਵਰ ਆ, ਸਾਡੀ ਕਿਡਨੀ ਆ, ਔਰਤ ਦੀ ਬੱਚੇਦਾਨੀ ਆ, ਉਹਦੇ ਪੀਰੀਅਡ ਆ, ਉਹਦੀ ਪ੍ਰੈਗਨੈਂਸੀ ਦਾ ਟਾਈਮ ਆ, ਪੋਸਟ ਪ੍ਰੈਗਨੈਂਸੀ ਆ, ਹਰ ਚੀਜ਼ ਲਈ ਐਕਸਰਸਾਈਜ਼ ਆ ਉਹਨਾਂ ਦੇ ਕੋਲ। ਫਿਰ ਜੇ ਅਸੀਂ ਦੇਸੀ ਦਵਾਈਆਂ ਦੀ ਗੱਲ ਕਰੀਏ, ਹਰ ਤਰ੍ਹਾਂ ਦੀ ਜੜੀ ਬੂਟੀ ਦਾ ਤਜਰਬਾ ਕਰਕੇ ਰੱਖਿਆ ਹੋਇਆ ਉਹਨਾਂ ਨੇ। ਹੁਣ ਜਦੋਂ ਅਸੀਂ ਸਮਾਜਿਕ ਨਾ ਬਰਾਬਰੀ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਠੀਕ ਹੈ ਬੁਰਾ ਲੱਗਦਾ, ਪਰ ਉਹਦੇ 'ਚ ਬੇਸਿਕ ਸ਼ਰਤ ਜਿਹੜੀ ਡੈਮੋਕ੍ਰੇਸੀ ਦੀ ਆ ਵੀ ਤੁਹਾਡਾ ਐਜੂਕੇਟਡ ਹੋਣਾ ਪਹਿਲੀ ਪਹਿਲੀ ਸ਼ਰਤ ਆ ਉਹਦੀ। ਤੇ ਇਹੀ ਜਦੋਂ ਗੁਰੂ ਸਾਹਿਬ ਗਿਆਨ ਗੁਰੂ ਦੀ ਗੱਲ ਕਰਦੇ ਆ ਨਾ, ਕੋਈ ਲਹਿਣਾ ਹੋਵੇ ਜਿਹਦੇ ਅੰਦਰ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਬਣਨ ਦੀ ਸ਼ਮਤਾ ਹੋਵੇ, ਇੰਨਾ ਸਿਦਕ ਹੋਵੇ, ਇੰਨੀ ਕੁਰਬਾਨੀ ਕਰਨ ਲਈ ਤਿਆਰ ਹੋਵੇ, ਉਹ ਇੰਨੀ ਮਿਹਨਤ ਕਰਨ ਵਾਲਾ ਹੋਵੇ, ਉਹਦੇ ਲਈ ਇਹ ਠੀਕ ਹੈ ਕਿ ਮਨੂ ਸਮ੍ਰਿਤੀ ਠੀਕ ਨਹੀਂ, ਜਾਤ ਪਾਤ ਠੀਕ ਨਹੀਂ, ਇਹਨੂੰ ਲਾਹ ਕੇ ਸਿੱਟੋ। ਜਿਹਦੇ ਅੰਦਰ ਜ਼ਿੰਮੇਵਾਰੀ ਲੈਣ ਦਾ ਅਹਿਸਾਸ ਨਹੀਂ ਹੈਗਾ, ਜਿਹੜਾ ਆਪ ਸਵਾਰਥੀ ਆ, ਜਿਹੜਾ ਸ਼ਾਰਟਕਟ ਮਾਰਨੀ ਚਾਹੁੰਦਾ, ਜਿਹੜਾ ਹਰ ਵੇਲੇ ਦਾਅ ਤੇ ਜੀ ਰਿਹਾ, ਜਿਹੜਾ ਅੰਦਰ ਇਨਫੀਰੀਅਰਿਟੀ ਕੰਪਲੈਕਸ ਲੈ ਕੇ ਬੈਠਾ ਆਪਣੇ ਕੋਈ ਨਾ ਕੋਈ, ਉਹਨੂੰ ਜੇ ਤੁਸੀਂ ਉਸ ਜੰਜਾਲ ਵਿੱਚੋਂ ਕੱਢ ਦਿੱਤਾ, ਇਹਦਾ ਮਤਲਬ ਇਹ ਆ ਉਹਨੂੰ ਉਹਦੀ ਯੋਗਤਾ ਤੋਂ ਵੱਡਾ ਅਹੁਦਾ ਦੇਣ ਲੱਗੇ ਆ, ਫਿਰ ਕਰਪਸ਼ਨ ਕਰੂਗਾ, ਪੱਕੀ ਕਰੂਗਾ।
ਬਦਕਿਸਮਤੀ ਸਾਡੀ ਇਹ ਆ, ਅਸੀਂ ਨੂੰਹ ਦੇ ਬਾਰੇ ਤਾਂ ਸੁਚੇਤ ਹੁੰਨੇ ਆ, ਅਸੀਂ ਕੁੜੀ ਦੇ ਬਾਰੇ ਕਦੇ ਸੁਚੇਤ ਨਹੀਂ ਹੁੰਦੇ। ਇਹ ਭੁੱਲ ਜਾਂਦੇ ਆ ਕਿ ਸਾਡੀ ਕੁੜੀ ਕਿਸੇ ਦੀ ਨੂੰਹ ਬਣਨੀ ਜਾ ਕੇ। ਮੁੰਡੇ ਲਈ ਸਾਡੇ ਸੱਧਰਾਂ ਹੁੰਦੀਆਂ ਆ ਵੀ ਕੁੜੀ ਆਵੇ ਤਾਂ ਸਾਡੇ ਮੁੰਡੇ ਦਾ ਵੀ ਕਹਿਣਾ ਮੰਨੇ, ਸਾਡੇ ਆਪਣੇ ਹਸਬੈਂਡ ਵਾਈਫ ਦਾ ਵੀ ਕਹਿਣਾ ਮੰਨਣੇ ਵਾਲੀ ਹੋਵੇ, ਸਾਡੀ ਕੁੜੀ ਆ ਵੱਡੀ ਕੁੜੀ ਬੜੀ ਲਾਡਲੀ ਆ, ਕੁੜੀ ਦਾ ਵੀ ਕਹਿਣਾ ਮੰਨਣੇ ਵਾਲੀ ਹੋਵੇ, ਨੂੰਹ ਇੱਦਾਂ ਦੀ ਹੋਵੇ। ਪਰ ਜਦੋਂ ਬੱਚੀ ਦੀ ਗੱਲ ਆਉਂਦੀ ਆ, ਉਹਦੀ ਟ੍ਰੇਨਿੰਗ ਦੀ ਗੱਲ ਆਉਂਦੀ ਆ, ਉਦੋਂ ਅਸੀਂ ਭੁੱਲ ਜਾਂਦੇ ਵੀ ਇਨ ਠੀਕ ਆ, ਅਸੀਂ ਆਪਣਾ ਘਰ ਤਾਂ ਸਵਰਗ ਬਣਾ ਲਾਂਗੇ, ਅਸੀਂ ਲੱਭ ਕੇ ਉਹ ਲੜਕੀ ਲੈ ਆਵਾਂਗੇ ਜਿਹੜੀ ਸਾਰਿਆਂ ਨੂੰ ਬੈਲੈਂਸ ਕਰਦੀ ਹੋਵੇ, ਜਾਂ ਆਉਂਦੀ ਨੂੰ ਟ੍ਰੇਨਡ ਕਰ ਦਿਆਂਗੇ ਅਸੀਂ। ਪਰ ਜਿਹੜੀ ਅਸੀਂ ਲਾਡਲੀ ਪਾਲੀ ਆ, ਇਹ ਇਨ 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 ਜਾ ਕੇ ਕੀ ਕਰਨਾ? ਤਾਂ ਜੇ ਅਸੀਂ ਦੂਜੇ ਦੀ ਆਪਣੀ ਨੂੰਹ ਦੇ ਬਾਰੇ ਵਧੀਆ ਹੋਣ ਬਾਰੇ ਆਸ ਰੱਖਣ ਦੀ ਬਜਾਏ ਜੇ ਅਸੀਂ ਆਪਣੀ ਬੱਚੀ ਤੇ ਧਿਆਨ ਦੇਈਏ, ਹਾਂ ਇਕੱਲੀ ਲੜਕੀ ਨਹੀਂ, ਲੜਕੇ ਨੂੰ ਵੀ ਸਾਨੂੰ ਸਾਨੂੰ ਇਸੇ ਤਰ੍ਹਾਂ ਪਾਲਣਾ ਚਾਹੀਦਾ ਵੀ ਉਹ ਵੰਡ ਕੇ ਸ਼ੇਅਰ ਕਰਨੇ ਵਾਲਾ ਹੋਵੇ, ਦੂਜੇ ਨਾਲ ਵੰਡ ਕੇ ਛਕਣੇ ਵਾਲਾ ਹੋਵੇ। ਮੈਂ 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 ਸਾਰੀ ਗੱਲ ਦੇ ਵਿੱਚ ਆਪਣੇ ਆਪ ਨੂੰ ਮੂਹਰੇ ਰੱਖਣੇ ਵਾਲਾ ਨਾ ਹੋਵੇ। ਰਾਤੋਂ ਰਾਤ ਨਹੀਂ ਗੱਲਾਂ ਬਦਲਦੀਆਂ, ਜਿਹੜੀਆਂ ਪ੍ਰੋਬਲਮਾਂ ਆਉਂਦੀਆਂ ਆ ਉਹ ਗ੍ਰੈਜੂਅਲੀ ਹੌਲੀ ਹੌਲੀ ਕਰਕੇ ਵੱਧਦੀਆਂ ਆ। ਚਾਅ ਚਾਅ ਦੇ ਵਿੱਚ ਅਸੀਂ ਇਗਨੋਰ ਕਰ ਦਿੰਦੇ ਹਾਂ, ਕਿਉਂਕਿ ਪੰਜਾਬੀਆਂ ਦੇ ਵਿੱਚ ਤਿਆਗ, ਕੁਰਬਾਨੀ, ਹੋਊ ਪਰੇ ਕਰਨਾ, ਆਫਟਰ you ਕਹਿਣਾ, thank you ਕਹਿਣਾ, ਸੌਰੀ ਕਹਿਣਾ, ਇਹਦੇ ਸੰਕਲਪ ਹੈ ਨਹੀਂ ਸਾਡੇ ਕੋਲ। ਜਿਸ ਕਰਕੇ ਕੋਸ਼ਿਸ਼ ਕਰੀਏ, ਠੀਕ ਹੈ ਜੀ, ਜਿੰਨਾ ਕੁ ਵੀ ਅਸੀਂ ਕਰ ਸਕਦੇ ਹਾਂ, ਸਾਡੇ ਆਪਣੇ ਹੱਥ ਵੱਸ ਆ। ਅਸੀਂ ਬਹੁਤ ਕੁਛ ਆ ਜਿਹੜਾ ਸਵਾਰ ਸਕਦੇ ਹਾਂ, ਠੀਕ ਹੈ। ਸਾਡੇ ਪਰਿਵਾਰ ਜਾਣੀ ਸਵਰਗ ਬਣ ਸਕਦੇ ਆ। ਮੈਂ ਗਰੰਟੀ ਦਿੰਦਾ ਕਿਸੇ ਦਵਾਈ ਦੀ, ਕਿਸੇ ਡਾਕਟਰ ਦੀ ਲੋੜ ਨਹੀਂ ਪੈ ਸਕਦੀ ਜੇ ਇੱਕ ਚੀਜ਼। ਹਾਂ, ਜਦੋਂ ਨਾ ਅਸੀਂ ਇਹ ਸਵਾਲ ਕਰਦੇ ਹਾਂ, ਮੈਂ ਕੱਲ੍ਹ ਜਦੋਂ ਵੀਰ ਨਾਲ ਗੱਲ ਕਰਾਂ, ਉਹ ਕਹਿੰਦਾ ਫਿਰ ਇੱਦਾਂ ਭਾਜੀ ਬੰਦੇ ਦੀ ਜਿਹੜੀ ਅੰਦਰ ਅਮੀਰ ਹੋਣ ਦੀ ਲਾਲਸਾ ਹੈ, ਮਿਹਨਤ ਕਰਨ ਦੀ ਲਾਲਸਾ ਹੈ, ਅੱਗੇ ਵਧਣ ਦੀ ਲਾਲਸਾ ਹੈ, ਉਹ ਖਤਮ ਨਹੀਂ ਹੋ ਜਾਊਗੀ, ਬੰਦਾ ਡੈਡ ਨਹੀਂ ਹੋ ਜਾਊਗਾ? ਮੈਂ ਕਿਹਾ ਨਹੀਂ, ਉਹ ਕੁਦਰਤ ਨੇ ਭਰੀ ਹੋਈ ਆ। ਆਪਾਂ ਅੱਗੇ ਵੀ ਗੱਲ ਕਰਦੇ ਹੁੰਦੇ ਹਾਂ ਵੀ ਜਦੋਂ ਕਾਰ ਡਰਾਈਵ ਕਰਦੇ ਨਾ, ਉਹਦੇ 'ਚ ਸਭ ਤੋਂ ਸੌਖਾ ਕੰਮ ਆ ਜਿਹੜਾ ਉਹ ਰੇਸ ਦੇਣੀ। ਜਦੋਂ ਕਾਰ ਡਰਾਈਵ ਕਰਨੀ ਸਿਖਾਈ ਜਾਂਦੀ ਆ, ਉਦੋਂ ਸਿਖਾਉਣਾ ਇਹ ਹੁੰਦਾ ਵੀ ਸਟੀਅਰਿੰਗ ਨੂੰ ਕੰਟਰੋਲ ਕਿੱਦਾਂ ਕਰਨਾ।
ਜਦੋਂ ਮੋੜ ਕੱਟਣਾ ਆ ਤਾਂ ਉਦੋਂ ਕਿੰਨਾ ਕੁ ਸਟੀਅਰਿੰਗ ਘੁਮਾਉਣਾ ਹੈ, ਉਹ ਗੱਡੀ ਨੂੰ ਵਾਰ-ਵਾਰ ਚਲਾ ਕੇ ਫਿਰ ਉਹਦਾ ਤਜਰਬਾ ਹੁੰਦਾ ਵੀ ਇੱਦਾਂ ਇੱਕਦਮ ਨਹੀਂ ਇੱਦਾਂ ਕਰ ਦੇਣਾ। ਜੇ ਲੇਨ ਚੇਂਜ ਕਰਨੀ ਆ, ਪਹਿਲਾਂ ਪਹਿਲਾਂ ਗੱਡੀ ਸਿੱਧੀ ਮੇਕ ਸ਼ੋਰ ਕਰ ਲੈਣਾ, ਠੀਕ ਹੈ, ਫਿਰ ਤੁਸੀਂ ਇੱਕ ਸਾਈਡ 'ਤੇ ਦੇਖ ਲੈਣਾ, ਫਿਰ ਆਪਣੇ ਸਾਈਡ ਵਾਲੇ ਸ਼ੀਸ਼ੇ 'ਚੋਂ ਦੇਖ ਲੈਣਾ, ਫਿਰ ਜਿਹੜਾ ਰੀਅਰ ਵਿਜ਼ਨ ਦੇਖਣ ਵਾਲਾ ਹੈ ਉਹਦੇ ਵਿੱਚੋਂ ਦੇਖ ਲੈਣਾ ਪਿੱਛੇ ਨੂੰ, ਠੀਕ ਆ, ਫਿਰ ਤੁਸੀਂ ਧੌਣ ਘੁਮਾ ਕੇ ਦੇਖ ਲੈਣਾ, ਇੱਦਾਂ ਨਾ ਹੋਵੇ ਫਿਰ ਤੁਸੀਂ ਇੰਡੀਕੇਟਰ ਦਿੱਤਾ ਹੋਣਾ ਤੁਸੀਂ, ਫਿਰ ਦੋ ਚਾਰ ਸੈਕਿੰਡ ਵੇਟ ਕਰਕੇ ਫਿਰ ਗੱਡੀ ਪਾਉਣੀ। ਕਿਤੇ ਕ੍ਰੋਸਿੰਗ 'ਤੇ ਖੜ੍ਹੇ ਹੋਈਏ, ਇਹ ਨਹੀਂ ਉਹਦਾ ਮਤਲਬ ਹੁੰਦਾ ਵੀ ਕ੍ਰੋਸਿੰਗ ਆ ਤਾਂ ਮੈਂ ਹੁਣ ਛਾਲ ਮਾਰ ਕੇ ਵਿੱਚ ਜਾਣਾ। ਉੱਥੇ ਜਾ ਕੇ ਵੀ ਪਹਿਲਾਂ ਖੜ੍ਹ ਜਿਆ ਕਰੀਏ, ਜਿਹੜੀਆਂ ਗੱਡੀਆਂ ਆ ਰਹੀਆਂ ਉਹਨਾਂ ਦੀ ਸਪੀਡ ਦੇਖੀਏ। ਜੇ ਗੱਡੀ ਸੌ ਮੀਟਰ 'ਤੇ ਆ, ਭਾਵੇਂ ਤੇਜ਼ ਵੀ ਆ, ਉਸ ਵੇਲੇ ਵਿੱਚ ਠੱਲ ਜਾਂਦੇ ਤੁਸੀਂ, ਉਹਦੀ ਜ਼ਿੰਮੇਵਾਰੀ ਖੜੂਗਾ ਉਹ, ਨਹੀਂ ਤਾਂ ਕ੍ਰੋਸਿੰਗ ਨਹੀਂ ਕਰ ਸਕਾਂਗੇ। ਜੇ ਹੁਣ ਗੱਡੀ ਦਸ ਮੀਟਰ ਦੂਰ ਹੋਵੇ ਅਤੇ ਉਹ ਅਗਲਾ ਆਪਣੀ ਸਪੀਡ ਦੇ ਨਾਲ ਆ ਰਿਹਾ, ਅਸੀਂ ਉਸ ਵੇਲੇ ਆਸ ਕਰੀਏ ਵੀ ਉਹ ਬ੍ਰੇਕ ਮਾਰ ਲਵੇ ਇੱਕਦਮ, ਉਹਦੇ ਪਿੱਛੇ ਜਿਹੜੀ ਹੋਣੀ ਹੈ। ਇੱਦਾਂ ਜਦੋਂ ਲੇਨ ਚੇਂਜ ਕਰਦੇ ਹਾਂ, ਮੈਂ ਜਿੰਨਾ ਨੋਟ ਕਰਿਆ, ਜਿੰਨੀਆਂ ਇੱਥੇ New Zealand ਦੇ ਵਿੱਚ, ਆਕਲੈਂਡ ਦੇ ਵਿੱਚ ਛੋਟੀਆਂ ਗੱਡੀਆਂ ਵਾਲੇ ਆ ਨਾ ਡਰਾਈਵਰ ਪੰਜਾਬੀ, ਅੱਗੇ ਮੈਨੂੰ ਲੱਗਦਾ ਹੁੰਦਾ ਸੀ ਏਸ਼ੀਅਨ ਚਾਈਨੀ ਲੋਕ ਆ ਜਿਹੜੇ ਉਹ ਕਾਲੇ ਆ, ਪਰ ਹੁਣ ਮੈਂ ਨੋਟ ਕੀਤਾ ਪੰਜਾਬੀ ਕੁੜੀਆਂ ਮੁੰਡਿਆਂ ਦਾ ਇੰਨਾ ਮੇਰਾ ਤਜਰਬਾ ਹੈ ਨਾ, ਛੋਟੀ ਗੱਡੀ ਨੂੰ ਦੇਖ ਕੇ ਤਾਂ ਮੈਂ ਗੱਡੀ ਪਹਿਲਾਂ ਬ੍ਰੇਕ ਮਾਰ ਲੈਂਦਾ ਹੁੰਦਾ ਵੀ ਜੇ ਦੋ ਲੇਨਾਂ ਤੋਂ ਇੱਕ ਬਣਨ ਲੱਗੀ ਆ, ਉੱਥੇ ਭਾਵੇਂ ਉਹਦੇ ਤਿੰਨ ਹੁਣ ਮੂਹਰੇ, ਮੈਨੂੰ ਲੱਗਦਾ ਹੁੰਦਾ ਵੀ ਛੋਟੀ ਲਈ ਇਸ ਕਰਕੇ ਆ ਵੀ ਧੱਕੇ ਨਾਲ ਅੰਦਰ ਰਿਕਸ਼ੇ ਵਾਲੇ ਵਾਂਗ ਇੱਦਾਂ ਮੋੜ ਜਦੋਂ ਮੋੜਦੇ ਆ, ਜਦੋਂ ਜਦੋਂ ਕਿਤੇ ਇੱਦਾਂ ਮੋੜ ਕੱਟਦੇ ਆ, ਉਦੋਂ ਉਹਨਾਂ ਨੂੰ ਜ਼ਰਾ ਡਰ ਨਹੀਂ ਹੁੰਦਾ। ਮੈਂ ਇੱਕ ਦਿਨ ਸਾਝਰਾ ਜਾਣੀ ਸੋਹਣਾ ਹਨੇਰਾ ਇੱਦਾਂ ਸਾਢੇ ਕੁ ਪੰਜ ਪੌਣੇ ਛੇ ਵਜੇ ਮੈਂ ਘਰੋਂ ਨਿਕਲਿਆ ਹੋਪ ਨੂੰ ਲੈ ਕੇ, ਉਹ ਮੁੰਡੇ ਨੇ ਗੱਡੀ ਮੋੜੀ ਇੱਦਾਂ, ਚਲੋ ਮੈਂ ਜਿੰਨੀ ਸਪੀਡ ਨਾਲ ਆਇਆ ਉਹ ਮੋੜੀ ਤਾਂ ਮੈਨੂੰ ਮੈਂ ਪੱਕਾ ਮਨ ਮੈਂ ਕਿਹਾ ਪੰਜਾਬੀ ਹੋਊਗਾ ਅਤੇ ਉਹ ਸਟਰੀਟ ਜਿੱਧਰ ਨੂੰ ਮੋੜੀ ਉਹ ਨੋ ਐਗਜ਼ਿਟ ਸੀ। ਫਿਰ ਮੈਨੂੰ ਭਰੋਸਾ ਹੋ ਗਿਆ, ਮੈਂ ਕਿਹਾ ਵੀ ਜੇ ਤਾਂ ਮੁੜਿਆ ਆਇਆ ਦੋ ਚਾਰ ਮਿੰਟ 'ਚ ਇਹ, ਫਿਰ ਪਤਾ ਲੱਗ ਜਾਣਾ, ਨਹੀਂ ਤਾਂ ਕਿਸੇ ਦੇ ਘਰ ਵਾਲੇ ਦੀ ਹੋਊਗੀ। ਪਰ ਉਹ ਮੁੜਿਆ ਆਇਆ ਛੇਤੀ ਪੰਜ ਮਿੰਟ ਦੇ ਵਿੱਚ, ਔਰ ਜਿੰਨੀ ਤੇਜ਼ ਉਹਨੂੰ ਗੱਡੀ ਮੋੜੀ, ਮੈਂ ਸੋਚਾਂ, ਮੈਂ ਕਿਹਾ ਭਈ ਲਾਈਟ ਕਈ ਵਾਰ ਉੱਥੇ ਹੁੰਦੀ ਨਹੀਂ, ਜੇ ਕੋਈ ਉੱਥੋਂ ਕ੍ਰੋਸ ਕਰਨੇ ਵਾਲਾ, ਸਵੇਰੇ ਵਾਕ ਕਰਨੇ ਵਾਲਾ ਬੰਦਾ ਕ੍ਰੋਸ ਕਰ ਰਿਹਾ ਹੋਵੇ, ਇਹਨੂੰ ਪਤਾ ਕਿੱਦਾਂ ਲੱਗਣਾ। ਪੰਜਾਹ ਦਾ ਏਰੀਆ ਆ, ਇੰਨੀ ਤੇਜ਼ ਗੱਡੀ ਲੈ ਕੇ ਅਸੀਂ ਜਿਹੜੀ ਕਾਹਲ ਆ ਜ਼ਿੰਦਗੀ ਦੇ ਵਿੱਚ ਹਰ ਥਾਂ 'ਤੇ ਇੱਦਾਂ, ਬਸ ਉਹ ਇੱਕ ਵਾਰੀ ਬਚ ਗਏ, ਦੋ ਵਾਰੀ ਬਚ ਗਏ, ਹੈ ਨਾ, ਫਿਰ ਬਾਅਦ ਵਿੱਚ ਜਦੋਂ ਅਸੀਂ ਕਹਿੰਦੇ ਵੀ ਲੈ ਜੀ ਅੱਜ ਆਹ ਹੋ ਗਿਆ, ਟਰੱਕ 'ਚ ਬਚਿਆ, ਹੈ ਨਾ, ਉਹਦੇ ਨਾਲੋਂ ਵੀ ਜ਼ਿਆਦਾ ਨੁਕਸਾਨ ਹੋਣ ਨਾਲੋਂ ਜ਼ਿਆਦਾ ਜਿਹੜੀ ਟੈਨਸ਼ਨ ਰਹਿੰਦੀ ਨਾ, ਹਰ ਵੇਲੇ ਤਣੇ ਰਹਿੰਦੇ ਅਸੀਂ ਇੱਦਾਂ, ਉਹ ਕਿੰਨੀਆਂ ਸਮੱਸਿਆਵਾਂ ਨੂੰ ਸਾਡੀਆਂ ਨੂੰ ਸੱਦਾ ਦਿੰਦੀ ਆ। ਮਾਈਗ੍ਰੇਨ ਹੋਣੀ ਆ, ਨਹੀਂ ਤਾਂ ਛੋਟਾ ਜਿਹਾ ਵੀ ਤੁਹਾਡੇ ਸਰੀਰ ਨੂੰ ਕੁਛ ਮਾੜੀ ਜਿਹੀ ਵੀ ਤਬਦੀਲੀ ਹੁੰਦੀ ਨਾ, ਇੱਕਦਮ ਤੁਹਾਨੂੰ ਮੈਸੇਜ ਮਿਲਣਾ ਚਾਹੀਦਾ ਵੀ ਮੇਰਾ ਬੋਡੀ ਤਾਂ ਇੱਦਾਂ ਦਾ ਹੈ ਨਹੀਂ, ਇਹ ਕੀ ਹੋਇਆ। ਉਸੇ ਵੇਲੇ ਤੁਸੀਂ ਆਪਣਾ ਇਲਾਜ ਸ਼ੁਰੂ ਕਰੋ, ਦੇਖਣਾ ਸ਼ੁਰੂ ਕਰੋ।
ਹੁਣ ਜਦੋਂ ਇਹ ਹੁੰਦੀ ਪਿਆ ਵੀ ਹੋ ਰਿਹਾ, ਆ ਵੀ ਹੋ ਰਿਹਾ, ਆ ਵੀ ਹੋ ਰਿਹਾ, ਆ ਵੀ ਹੋ ਰਿਹਾ, ਫਿਰ ਚੇਤਾ ਆਉਂਦਾ ਪਈ ਜਿਹੜੀ ਜਿੱਥੇ ਗੁਰੂ ਸਾਹਿਬ ਕਹਿੰਦੇ ਨਾ ਵੀ ਇਸ ਮਨ ਕੋ ਜਨਮ ਜਨਮ ਕੀ ਮਲ ਲੱਗੀ। ਉਹ ਇਕੱਲਾ ਵਿਚਾਰਾਂ ਕਰਕੇ ਨਹੀਂ ਹੈ, ਸਰੀਰ ਤੇ ਵੀ ਜਿਹੜਾ ਅਸਰ ਆ, ਪਤਾ ਨਹੀਂ ਕਦੋਂ ਦੇ ਉਹ ਚੀਜ਼ ਸਾਡੇ ਮਾਪਿਆਂ ਨੇ ਇੱਦਾਂ ਦਾ ਜੀਵਨ ਜੀਆ, ਖੋਹਣੇ ਵਾਲਾ, ਇੱਦਾਂ ਸਾਰਿਆਂ ਤੇ ਰੋਸਾ ਕਰਨੇ ਵਾਲਾ ਵੀ ਆਹ ਠੀਕ ਨਹੀਂ ਹੋ ਰਿਹਾ, ਆਹ ਠੀਕ ਨਹੀਂ, ਇਹਦੇ ਕਰਕੇ ਹੋ ਗਿਆ, ਇਹਦੇ ਕਰਕੇ ਹੋ ਗਿਆ, ਇਹਨਾਂ ਕਰ ਦਿੱਤਾ। ਹੁਣ ਜਦੋਂ ਜਿੰਨੀ ਛੇਤੀ ਸਾਡੇ ਗੇੜ 'ਚ ਆ ਜਾਏ ਉਨਾ ਵਧੀਆ ਹੈ, ਬੈਲੈਂਸ ਹੋ ਜਾਈਏ, ਸੰਤੁਲਿਤ ਹੋ ਜਾਈਏ। ਹੁਣ ਅਸੀਂ ਕਲਪਨਾ ਕਰਕੇ ਦੇਖੀਏ ਵੀ ਅਸੀਂ ਮੁੰਡਾ ਵਿਆਹੁੰਦੇ ਹਾਂ ਅਤੇ ਵਹੁਟੀ ਆਈ ਘਰੇ, ਉਹ ਆਉਂਦੀ ਇੱਦਾਂ ਸਾਰਿਆਂ ਨੂੰ ਮਿਲਦੀ ਆ, ਠੀਕ ਆ। ਜਦੋਂ ਕੰਮ ਕੋਈ ਕੰਮ ਹੋਣ ਲੱਗਦਾ ਉਹ ਵਿੱਚ ਆਪਣੀ ਇਨਪੁੱਟ ਪਾਉਂਦੀ ਆ, ਨਾਲ ਇੱਦਾਂ ਕਰਾਉਣ ਲੱਗ ਪੈਂਦੀ ਆ, ਹੌਲੀ ਹੌਲੀ ਸਿੱਖਣ ਲੱਗ ਪੈਂਦੀ ਆ, ਉਹ ਪੁੱਛਣ ਲੱਗ ਪੈਂਦੀ ਘਰਦਿਆਂ ਨੂੰ ਵੀ ਅੱਛਾ ਜੀ ਵੀਕਐਂਡ 'ਤੇ ਜਦੋਂ ਪ੍ਰਾਹੁਣੇ ਆਉਂਦੇ ਕੀ ਕੀ ਬਣਾਉਂਦੇ ਹੁੰਦੇ ਆਪਾਂ, ਗਰੋਸਰੀ ਕਿੱਦਾਂ ਲਿਆਉਂਦੇ ਹੁੰਦੇ ਮੈਨੂੰ ਦੱਸੋ। ਜ਼ਿੰਮੇਵਾਰੀ ਕੰਮ ਕਰਦੀ ਆ ਨਾਲ ਦੀ ਨਾਲ ਜ਼ਿੰਮੇਵਾਰੀ, ਸਾਨੂੰ ਕਿੰਨਾ ਚੰਗਾ ਲੱਗੂਗਾ। ਹੁਣ ਜ- ਦੇਖਣ ਲੱਗ ਪਵੇ ਵੀ ਅੱਛਾ ਸਵੇਰੇ ਛੇ ਕੁ ਵਜੇ ਚਾਹ ਪੀਂਦੇ ਆ, ਸੱਤ ਵਜੇ ਅਗਲੀ ਨੇ ਕੰਮ 'ਤੇ ਜਾਣਾ, ਆਪਣੇ ਲਈ ਉਹਨੂੰ ਕੁਛ ਕਰਨਾ, ਉਹਨੂੰ ਚਾਰ ਕੱਪ ਪਤੀਲੇ ਦੇ ਵਿੱਚ ਰੱਖੇ ਪਾਣੀ ਦੇ, ਠੀਕ ਆ, ਵਿੱਚ ਸਮਾਨ ਉਹਨੂੰ ਪਤਾ ਸੀ ਸਾਰਾ ਸਮਾਨ ਪਾਇਆ ਜੱਗ ਦੇ ਵਿੱਚ, ਅੱਧਾ ਲੀਟਰ ਦੁੱਧ ਮਾਈਕ੍ਰੋਵੇਵ ਦੇ ਵਿੱਚ ਰੱਖਿਆ ਕਰਕੇ, ਜਿੱਥੇ ਹੁਣ ਆਪਣਾ ਖਾਣਾ ਤਿਆਰ ਕਰਨਾ ਉਨੇ ਚਿਰ ਚਾਹ ਬਣ ਗਈ। ਜਦੋਂ ਜਦੋਂ ਉਤਰੇ ਤੁਸੀਂ ਆ ਕੇ ਦੇਖਿਆ, ਅਗਲੇ ਨੇ ਕਿਹਾ ਵੀ ਚਾਹ ਬਣੀ ਹੋ ਜੀ, ਤੁਸੀਂ ਪੁਣ ਕੇ ਪਾ ਲਿਓ। ਹੁਣ ਕਿਸੇ ਹੋਰ ਨੇ ਉਹ ਤੋਂ ਅੱਧਾ ਘੰਟਾ ਪਹਿਲਾਂ ਕੰਮ 'ਤੇ ਜਾਣਾ, ਅਗਲਾ ਤਿਆਰੀ ਕਰਨ ਲੱਗਾ, ਉਹ ਕਹਿੰਦੀ ਕੋਈ ਨਹੀਂ ਤੁਸੀਂ ਭਾਂਡੇ ਰੱਖ ਦਿਓ, ਮੈਂ ਆਪਣੇ ਵੀ ਧੋਣੇ, ਮੈਂ ਧੋ ਦੂੰਗੀ ਭਾਂਡੇ। ਸਾਨੂੰ ਕਿੰਨਾ ਚੰਗਾ ਲੱਗੂਗਾ। ਔਰ ਕਦੇ ਕਿਸੇ ਨਾਲ ਸ਼ੇਅਰ ਕਰਕੇ ਦੇਖਿਓ, ਕਿਸੇ ਦੀ ਜ਼ਿੰਮੇਵਾਰੀ ਵੰਡ ਕੇ ਦੇਖਿਓ, ਤੁਹਾਨੂੰ ਕਿੰਨਾ। ਆਪਾਂ ਗੱਲ ਕਰਦੇ ਹੁੰਦੇ ਹਾਂ ਵੀ ਸੜਕ 'ਤੇ ਜਾਂਦੇ ਹੋਏ ਇੱਕ ਦਿਨ ਜਦੋਂ ਘਰ ਤੋਂ ਕੰਮ 'ਤੇ ਜਾਂਦੇ ਹਾਂ, ਆਪਣਾ ਘਰੋਂ ਤੁਰਨ ਲੱਗੇ ਮਨ ਬਣਾ ਕੇ ਜਾਇਓ ਵੀ ਰਾਹ 'ਚ ਜਿੰਨੇ ਗੱਡੀਆਂ ਵਾਲੇ ਖੜ੍ਹੇ ਹੋਏ ਮੈਂ ਸਾਰਿਆਂ ਨੂੰ ਰਾਹ ਦਿੰਦੇ ਨੇ ਜਾਣਾ। ਅਤੇ ਧੁਰ ਪਹੁੰਚ ਕੇ ਪੰਦਰਾਂ ਮਿੰਟ ਦੀ ਡਰਾਈਵ ਹੋਊਗੀ, ਵੀਹ ਮਿੰਟ ਦੀ ਡਰਾਈਵ ਹੋਊਗੀ, ਟੋਟਲ ਟਾਈਮ ਜਿੰਨਾ ਤੁਹਾਨੂੰ ਪਹਿਲਾਂ ਲੱਗਦਾ ਸੀ ਉਹਦੇ ਨਾਲ ਕੰਪੇਅਰ ਕਰਕੇ ਦੇਖ ਲਿਓ। ਜੇ ਅੱਧਾ ਘੰਟਾ ਲੱਗਦਾ ਹੈ, ਮੰਨ ਲਓ ਵੀਹ ਮਿੰਟ ਲੱਗਦੇ ਆ, ਦੋ ਜਾਂ ਤਿੰਨ ਮਿੰਟ ਦਾ ਫਰਕ ਪੈ ਜਾਊਗਾ ਮੈਕਸੀਮਮ ਜੇ ਪਿਆ। ਪਰ ਜਿਹੜੀ ਰਾਹ ਦੇ ਵਿੱਚ ਜਾਂਦੇ ਨੂੰ ਫੀਲਿੰਗ ਆਉਣੀ ਤੁਹਾਨੂੰ ਇੱਦਾਂ, ਤੁਸੀਂ ਇੱਦਾਂ ਢੋਅ ਲਾ ਕੇ ਸਟੀਅਰਿੰਗ 'ਤੇ ਹੱਥ ਰੱਖ ਕੇ ਇੱਦਾਂ ਆਰਾਮ ਨਾਲ ਬੈਠੇ ਹੋਣਾ। ਮੈਂ ਪਹਿਲਾਂ ਗੱਲ ਕਰਦਾ ਵੀ ਦੋ ਲੇਨਾਂ ਤੋਂ ਇੱਕ ਲੇਨ ਹੋਣ, ਹੋਰ ਇੱਕ ਲੇਨ ਬਣਨ ਲੱਗੀ ਆ, ਉਹ ਨਾਲ ਦਾ ਤਣਿਆ ਹੋਣਾ ਇੱਦਾਂ ਦੇਖਣਾ ਨਹੀਂ ਹੋਣਾ ਪਏ ਮੈਂ ਮੂਹਰੇ ਲੰਘ ਜਾਵਾਂ, ਤੁਸੀਂ ਆਰਾਮ ਨਾਲ ਹੌਲੀ ਕਰ ਲੈਣੀ ਵੀ ਲੰਘ ਜਾ ਤੂੰ, ਅੱਗ ਬੁਝਾ ਲਾ ਜਿਹੜੀ ਬੁਝਾਉਣੀ। ਕੋਈ ਸੰਭਾਵਨਾ ਨਹੀਂ ਹੋਣੀ ਵੀ ਰਾਹ ਦੇ ਵਿੱਚ ਹੌਰਨ ਮਾਰੇ ਤੁਹਾਨੂੰ, ਕੋਈ ਸੰਭਾਵਨਾ ਨਹੀਂ ਹੋਣੀ ਤੁਹਾਨੂੰ ਸ਼ਰਮਿੰਦੇ ਹੋਣਾ ਪੈ ਜਾਏ, ਕਿਤੇ ਕੋਈ ਇੱਦਾਂ ਦੀ ਪੋਸੀਬਿਲਿਟੀ ਨਹੀਂ ਹੋਣੀ ਵੀ ਤੁਹਾਨੂੰ ਅੱਖ ਬਚਾਉਣੀ ਪੈ ਜਾਏ ਵੀ ਹੁਣ ਮੈਂ ਦੇਖਾਂ ਨਾ ਇੱਧਰ ਨੂੰ, ਜੇ ਦੇਖਿਆ ਤਾਂ ਇਹਨੇ ਇਹਨੇ ਗਾਲਾਂ ਕੱਢਣੀਆਂ ਨੇ।
ਹੁਣ ਇੱਕ ਇੱਕ ਵਾਰ ਜਦੋਂ ਸ਼ਰਮਿੰਦੇ ਹੁੰਦੇ ਅਸੀਂ, ਜਦੋਂ ਅੱਖ ਚੁਰਾਉਂਦੇ ਹਾਂ ਅਸੀਂ, ਜਦੋਂ ਲੁਕ ਲੁਕਦੇ ਹਾਂ ਅਸੀਂ, ਉਹਦਾ ਅਸਰ ਸਾਡੇ ਪਰਸਨੈਲਿਟੀ 'ਤੇ ਕੀ ਬਣਦਾ? ਔਰ ਉਹ ਨਿੱਕੇ ਨਿੱਕੇ ਐਕਸ਼ਨ ਜਿਹੜੇ, ਛੋਟੀਆਂ ਛੋਟੀਆਂ ਕਮੀਨਗੀਆਂ ਜਿਹੜੀਆਂ, ਉਹ ਸਾਡੀ ਹਾਰਡ ਡਰਾਈਵ ਦੇ ਅੰਦਰ ਸਟੋਰ ਹੁੰਦੀਆਂ ਜਾਂਦੀਆਂ, ਸੁਭਾਅ ਦੇ ਅੰਦਰ ਧਸਦੀਆਂ ਜਾਂਦੀਆਂ। ਜਦੋਂ ਕਿਤੇ ਬੈਠ ਕੇ ਗੱਲ ਹੋਣ ਲੱਗਦੀ ਆ, ਫਿਰ ਚੁਰਾਉਂਦੇ, ਜਦੋਂ ਮੋਰੈਲਿਟੀ ਦੀ ਗੱਲ ਹੁੰਦੀ ਹੈ ਨਾ, ਉੱਥੋਂ ਭੱਜਣਾ ਚਾਹੁੰਦੇ ਅਸੀਂ, ਬਸ ਕਰੋ, ਬੋਲੋ ਨਾ, ਇਹ ਨਾ ਕਰੋ। ਜੇ ਵੱਧ ਤੋਂ ਵੱਧ ਗੱਲ ਸੁਣਦੇ ਆ, ਕਥਾ ਸੁਣਦੇ, ਜੇ ਸੌ ਬੰਦਾ ਸੁਣਦਾ, ਸੌ ਦੇ ਵਿੱਚੋਂ ਪਚਾਨਵੇਂ ਦਾ ਧਿਆਨ ਦੂਜਿਆਂ ਦੇ ਬਾਰੇ ਹੁੰਦਾ। ਜਦੋਂ ਗੱਲ ਸੁਣਦੇ ਨਾ, ਇੱਕਦਮ ਉਹ ਦੂਜੇ ਦੇਖਿਆ ਮੇਰੀ ਘਰ ਵਾਲੀ ਇਹ ਤਾਂ ਕਰਦੀ ਹੈ, ਹੁਣ ਮੈਂ ਦੱਸੂਗਾ ਜਾ ਕੇ ਉਹਨੂੰ ਇੱਦਾਂ ਨਹੀਂ ਕਰਨਾ ਚੰਗਾ। ਜਾਂ ਉਹ ਕਿਸੇ ਹੋਰ ਬਾਰੇ ਸੋਚਣਾ ਚਾਹੁੰਦਾ ਹੈ ਤੇ ਜਾਂ ਉੱਥੋਂ ਗੈਰ ਹਾਜ਼ਰ ਹੋਣਾ ਚਾਹੁੰਦਾ। ਉਹ ਸਾਰੇ ਕੁਛ ਦਾ ਅਸਰ ਜਿਹੜਾ ਲੰਬੇ ਟਾਈਮ ਲਈ ਸਾਡੇ ਸਾਡੇ ਸਹਿਜ ਦੇ ਉੱਤੇ, ਸਾਡੇ ਟਿਕਾਅ ਦੇ ਉੱਤੇ, ਸਾਡੇ ਕੱਲਿਆਂ ਦੇ ਮੁਸੀਬਤਾਂ ਨੂੰ ਬਰਦਾਸ਼ਤ ਕਰਨ ਦੀ ਸ਼ਕਤੀ ਜਿਹੜੀ ਘਟਣੀ ਆ, ਉਹਦੇ ਤੇ ਅਸਰ ਪੈਣਾ। ਜਿਹੜਾ ਕਿਤੇ ਸਬੱਬ ਬਣ ਜਾਏ ਇੱਦਾਂ ਜੇਲ੍ਹ ਹੋ ਜਾਏ ਦਸ ਸਾਲ, ਜਿਹਦੀ ਸਹਿਣਸ਼ੀਲਤਾ ਨਹੀਂ, ਅੰਦਰ ਜਾ ਕੇ ਕੀ ਬਣੂਗਾ? ਪਾਗਲ ਹੋਣ ਤੱਕ ਜਾਊਗਾ। ਕਿਤੇ ਅਰਥਕੁਏਕ ਆ ਜਾਏ, ਘਰ ਨੂੰ ਅੱਗ ਲੱਗ ਜਾਏ, ਕੋਈ ਸਬੱਬ ਇੱਦਾਂ ਦਾ ਬਣ ਜਾਏ ਵੀ ਅਗਲਾ ਕਹੇ ਇੰਸ਼ੋਰੈਂਸ ਹੈ ਨਹੀਂ ਸੀ ਤੇਰੀ ਤੇ ਜਾਂ ਮਿਲਣੀ ਨਹੀਂ ਤੈਨੂੰ, ਸਹਿ ਲਊਗਾ? ਉਹ ਸਾਰਾ ਕੁਝ ਜਿਹੜਾ ਆ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚੋਂ, ਬਸ ਉਹ ਜਿਹੜਾ ਜਿਹੜਾ ਆਪਾਂ ਸ਼ਾਰਟਕਟ ਮਾਰਨੀ ਬੰਦ ਕਰੀਏ। ਬੱਚਿਆਂ ਨੂੰ ਸੌਰੀ ਜੀ।